हां तो जी किस तरीके ने ਤੁਸੀਂ ਪਹੁੰਚੇ ਤੇ ਆਉਣ ਸਰ ਕੀ ਦੇਖਿਆ ਮੈਂ ਐਸਏ ਹਰਵਿੰਦਰਪਾਲ ਸਿੰਘ ਇਨਚਾਰਜ ਸੜਕਿਆ ਸੁਰੱਖਤ ਪੋਰਸ ਭਵਾਨੀਗੜ ਸਾਡਾ ਅੱਜ ਰੂਟ ਚੰਨੋ ਤੋਂ ਕੈਰੋ ਫੈਕਟਰੀ ਸੋਂ ਰੂਰ ਤੱਕ ਲੱਗਾ ਸੀ ਤਾਂ ਰੁਟੀਨ ਵਿੱਚ ਗਸਤ ਕਰ ਰਹੇ ਸੀ ਅਸੀਂ ਤਾਂ ਵਕਤ ਤਕਰੀਬ 8:08 ਦਾ ਹੋਊਗਾ ਤਾਂ ਸਾਨੂੰ ਆਮ ਰਾਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ ਪੀਆ ਆਰਟੀਸੀ ਦੀ ਬੱਸ ਵੀਡੀਓ ਕੋਚ ਜੋ ਹਨੀ ਹੋਟਰ ਹਣੀ ਹੋਟਲ ਭਵਾਨੀਗੜ ਮੇਨ ਰੋਡ ਪਰ ਹੈ ਉਥੇ ਬੱਸ ਪਲਟ ਗਈ ਹੈ ਤਾਂ ਅਸੀਂ ਤੁਰੰਤ ਮੌਕੇ ਤੇ ਪੁੱਜੇ ਤਾਂ ਆ ਕੇ ਦੇਖਿਆ ਤਾਂ ਇਥੇ ਚਿੰਗ ਗਿਆੜਾ ਪਿਆ ਰਿਆ ਸੀ ਤਾਂ ਅਸੀਂ ਆਮ ਰਾਘੀਰਾ ਦੀ ਮਦਦ ਨਾਲ ਕੰਟਰੋਲ ਰੂਮ ਤੇ ਇਤਲਾਹ ਦੇ ਕੇ ਹੋਰ ਐਂਬੂਲੈਂਸਾਂ ਦਾ ਇੰਤਜ਼ਾਮ ਕਰਕੇ ਵੱਖ-ਵੱਖ ਰੂਟਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਲੈ ਗਏ ਸੀ ਕਰੀਬ 4-5 ਗੇੜੇ ਮੈਂ ਖੁਦ ਲਾਇੇ ਸੀਗੇ ਤੇ 12 13 ਮਰੀਜ਼ ਜਿਨ੍ਹਾਂ ਵਿੱਚੋਂ ਮੈਂ ਸਿਵਲ ਹਸਪੀਟਲ ਅਗਰੂਰ ਦਿਖਾਈ ਇਸ ਸਾਰੇ ਕੰਮਕਾਰ ਵਿੱਚ ਮੇਰੇ ਸਟਾਫ ਨੇ ਵੀ ਮੇਰਾ ਸਾਥ ਦਿੱਤਾ ਮੈਂ ਪਬਲਿਕ ਦਾ ਧੰਨਵਾਦ ਕਰਦਾ ਕਰੀਬ ਹਫਲਾਤ ਕੀ ਸੀ ਜਦੋਂ ਪਹੁੰਚੇ ਥੋੜਾ ਜਦੋਂ ਅਸੀਂ ਇੱਥੇ ਆਏ ਆ ਤਾਂ ਇੱਥੇ ਚੀਂਕ ਚੰਗਿਆੜਾ ਪੈ ਰਿਆ ਸੀ ਕੋਈ ਸਮਝ ਨਹੀਂ ਲੱਗ ਰਹੀ ਸੀ ਕੀ ਹੋਇਆ ਸੀ ਨਾ ਸ਼ੀਸ਼ੇ ਟੁੱਟ ਰਹੇ ਸੀਗੇ ਨਾ ਕੋਈ ਸਾਧਨ ਸੀ ਸ਼ੀਸ਼ੇ ਤੋੜਨ ਵਾਸਤੇ ਪਬਲਿਕ ਨੇ ਇੱਟਾਂ ਵਟਿਆਂ ਦਾ ਹੀ ਸਹਾਰਾ ਲੈ ਕੇ ਜੀ ਜੀ ਤੋੜ ਕੇ ਮਰੀਜ਼ਾਂ ਨੂੰ ਅਸੀਂ ਮੌਕੇ ਤੇ ਲੈ ਗਏ ਆ ਸਰ ਜਾਨੀ ਨੁਕਸਾਨ ਤਾਂ ਨਹੀਂ ਫਿਲਹਾਲ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ ਹਸਪੀਟਲ ਚੋਂ ਕਲੀਅਰ ਕਰਕੇ ਫਿਰ ਦੱਸਿਆ ਜਾਊ ਜਿਵੇਂ ਤੁਸੀਂ ਪਹੁੰਚੇ ਹੋ ਮੌਕੇ ਤੇ ਬੱਸ ਪਲਤੀ ਹੋਈ ਸੀ ਤੁਸੀਂ ਦਸਰਾਂ ਸਾਰੇ ਸਵਾਰੀਆਂ ਅੰਦਰ ਸੀ ਉਦੋਂ ਅੰਦਰ ਦਾ ਮਾਹੌਲ ਕਿਵੇਂ ਸੀ ਅੰਦਰ ਅੰਦਰ ਲਹੂ ਲਹਾਨ ਕੁਰਬਲ ਕੁਰਬਲ ਹੋ ਰਹੀ ਸੀ ਜੀ ਕੋਈ ਸੋਚ ਨਹੀਂ ਰਿਹਾ ਸੀਗਾ ਸਵਾਰੀਆਂ ਜਿਹੜੀਆਂ ਐ ਜਾਨ ਬਚਾ ਲੋ ਜਾਨ ਬਚਾ ਲੋ ਦਾ ਰੌਲਾ ਪਾ ਰਹੀਆਂ ਸੀ ਇੱਥੇ ਖੜਿਓ ਕੀ ਹਾਸਾ ਹੋਇਆ ਜੀ ਕਿਸ ਤਰੀਕੇ ਨਾਲ ਤੁਸੀਂ ਪਹੁੰਚੇ ਤੇ ਆਉਣ ਸਰ ਕੀ ਦੇਖਿਆ ਮੈਂ ਸਈ ਹਰਵਿੰਦਰਪਾਲ ਸਿੰਘ ਇੰਚਾਰਜ ਸੜਕਿਆ ਸੁਰੱਖਾ ਪੋਰਸ ਭਵਾਨੀਗੜ ਸਾਡਾ ਅੱਜ ਰੂਟ ਚੰਨੋ ਤੋਂ ਕੈਰੋ ਫੈਕਟਰੀ ਤੋਂ ਰੂਟ ਤੱਕ ਲੱਗਾ ਸੀ ਤਾਂ ਰੁਟੀਨ ਵਿੱਚ ਗਸ਼ਤ ਕਰ ਰਹੇ ਸੀ ਅਸੀਂ ਤਾਂ ਵਕਤ ਕਰੀਬ 8:08 ਦਾ ਹੋਊਗਾ ਤਾਂ ਸਾਨੂੰ ਆਮ ਰਾਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ ਪੀ ਆਰਟੀਸੀ ਦੀ ਬੱਸ ਵੀਡੀਓ ਕੋਚ ਜੋ ਹਣੀ ਹੋਟਲ ਹਣੀ ਹੋਟਲ ਭਵਾਨੀਗੜ ਮੇਨ ਰੋਡ ਪਰ ਹੈ ਉੱਥੇ ਬੱਸ ਪਲਟ ਗਈ ਹੈ ਤਾਂ ਅਸੀਂ ਤੁਰੰਤ ਮੌਕਾ ਤੇ ਪੁੱਜੇ ਤਾਂ ਆ ਕੇ ਦੇਖਿਆ ਤਾਂ ਇੱਥੇ ਚਿੰਝ ਗਿਆੜਾ ਪਿਆ ਰਿਆ ਸੀ ਤਾਂ ਅਸੀਂ ਆਮ ਰਾਘੀ ਰਾ ਦੀ ਮਦਦ ਨਾਲ ਕੰਟਰੋਲ ਰੂਮ ਤੇ ਇਤਲਾਹ ਦੇ ਕੇ ਹੋਰ ਐਂਬੂਲੈਂਸਾਂ ਦਾ ਇੰਤਜ਼ਾਮ ਕਰਕੇ ਵੱਖ-ਵੱਖ ਰੂਟਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਲੈ ਗਏ ਸੀ ਕਰੀਬ 4-5 ਗੇੜੇ ਮੈਂ ਖੁਦ ਲਾਏ ਸੀਗੇ ਤੇ 12 13 ਮਰੀਜ਼ ਜਿਨ੍ਹਾਂ ਵਿੱਚੋਂ ਮੈਂ ਸਿਵਲ ਹਸਪੀਟਲ ਅਗਰੂਰ ਦਿਖਾਈ ਇਸ ਸਾਰੇ ਕੰਮਕਾਰ ਵਿੱਚ ਮੇਰੇ ਸਟਾਫ ਨੇ ਵੀ ਮੇਰਾ ਸਾਥ ਦਿੱਤਾ ਮੈਂ ਪਬਲਿਕ ਦਾ ਧੰਨਵਾਦ ਕਰਦਾ ਕਰੀਬ ਹਫਲਾਤ ਕੀ ਸੀ ਜਦੋਂ ਪਹੁੰਚੇ ਥੋੜਾ ਜਦੋਂ ਅਸੀਂ ਇੱਥੇ ਆਏ ਆ ਤਾਂ ਇੱਥੇ ਚੀਂਗ ਚੰਗਿਆੜਾ ਪੈ ਰਿਆ ਸੀ ਕੋਈ ਸਮਝ ਨਹੀਂ ਲੱਗ ਰਹੀ ਸੀ ਕੀ ਹੋਇਆ ਸੀ ਨਾ ਸ਼ੀਸ਼ੇ ਟੁੱਟ ਰਹੇ ਸੀਗੇ ਨਾ ਕੋਈ ਸਾਧਨ ਸੀ ਸ਼ੀਸ਼ੇ ਤੋੜਨ ਵਾਸਤੇ ਪਬਲਿਕ ਨੇ ਇੱਟਾਂ ਵਟਿਆਂ ਦਾ ਹੀ ਸਹਾਰਾ ਲੈ ਕੇ चीजें तोड़ के मरीजਾਂ ਨੂੰ ਅਸੀਂ ਮੌਕੇ ਤੇ ਲੈ ਗਏ ਹਾਂ ਸਰ ਜਾਨੀ ਨੁਕਸਾਨ ਤਾਂ ਨਹੀਂ ਫਿਲਹਾਲ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ ਹਸਪੀਟਲ ਚੋਂ ਕਲੀਅਰ ਕਰਕੇ ਫਿਰ ਦੱਸਿਆ ਜਾਊ ਜਿਵੇਂ ਤੁਸੀਂ ਪਹੁੰਚੇ ਹੋ ਮੌਕੇ ਤੇ ਬੱਸ ਪਲਟੀ ਹੋਈ ਸੀ ਤੁਸੀਂ ਸਾਰੇ ਸਵਾਰੀਆਂ ਅੰਦਰ ਸੀ ਉਦੋਂ ਅੰਦਰ ਤਾਂ ਮਾਹੌਲ ਕਿਵੇਂ ਸੀ ਅੰਦਰ ਅੰਦਰ ਲਹੂ ਲਹਾਨ কুরਬਲ কুরਬਲ ਹੋ ਰਹੀ ਸੀ ਜੀ ਕੋਈ ਸੋਚ ਨਹੀਂ ਰਿਹਾ ਸੀਗਾ ਸਵਾਰੀਆਂ ਜਿਹੜੀਆਂ ਐ ਜਾਨ ਬਚਾ ਲੋ ਜਾਨ ਬਚਾ ਲੋ ਦਾ ਰੌਲਾ ਪਾ ਰਹੀਆਂ ਸੀ ਤੁਸੀਂ ਖੜੇ ਹੋ ਕੀ ਹਾਸ ਹੋਇਆ ਜੀ ਕਿਸ ਤਰੀਕੇ ਨਾਲ ਤੁਸੀਂ ਪਹੁੰਚੇ ਤੇ ਆਉਣ ਸਰ ਕੀ ਦੇਖਿਆ ਮੈਂ ਸਹੀ ਹਰਵਿੰਦਰਪਾਲ ਸਿੰਘ ਇੰਚਾਰਜ ਸੜਕਿਆ ਸੁਰੱਖਤ ਤੌਰਸ ਭਵਾਨੀਗੜ ਸਾਡਾ ਅੱਜ ਰੂਟ ਚੰਨੋਂ ਤੋਂ ਕੈਰੋ ਫੈਕਟਰੀ ਤੋਂ ਰੂਰ ਤੱਕ ਲੱਗਾ ਸੀ ਤਾਂ ਰੁਟੀਨ ਵਿੱਚ ਗਸਤ ਕਰ ਰਹੇ ਸੀ ਅਸੀਂ ਤਾਂ ਵਕਤ ਤਕਰੀਬ 8:08 ਦਾ ਹੋਊਗਾ ਤਾਂ ਸਾਨੂੰ ਆਮ ਰਾਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ ਪੀ ਆਰਟੀਸੀ ਦੀ ਬੱਸ ਵੀਡੀਓ ਕੋਚ ਜੋ ਹਨੀ ਹੋਟਲ ਹਨੀ ਹੋਟਲ ਭਵਾਨੀਗੜ ਮੇਨ ਰੋਡ ਪਰ ਹੈ ਉਥੇ ਬੱਸ ਪਲਟ ਗਈ ਹੈ ਤਾਂ ਅਸੀਂ ਤੁਰੰਤ